ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਤਿੰਨੇ ਮੱਝਾਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਤਿੰਨਾਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਭਾਈ।
ਚੱਲੀ ਜਾਂਦਾ ਵਧੀਆ ਕੰਮ ਕਰੇ?
ਹਾਂਜੀ ਹਾਂਜੀ ਭਾਈ, ਚੱਲੀ ਜਾਂਦਾ।
ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ 62847 41127।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇਹ ਪਹਿਲੇ ਪਸ਼ੂ ਵੇਚ ਗਏ ਆਪਣੇ?
ਹਾਂਜੀ ਭਾਜੀ, ਵਿਕ ਗਿਆ ਜੀ ਮਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਤਿੰਨ ਮੱਝਾਂ, ਤਿੰਨੇ ਮੱਝਾਂ ਸੂਈਆਂ ਸੂਈਆਂ ਹੈਨਾ?
ਹਾਂਜੀ ਹਾਂਜੀ, ਮਾਲ ਤੇ ਭਾਜੀ ਬਾਅਦ ਚ ਵੀ ਆਇਆ ਸੀ।
ਠੀਕ ਹੈ ਜੀ।
ਤੇ ਚਲੋ ਸਾਡੀ ਥੋੜੀ ਜਿਹੀ ਹੁੰਦੀ ਆ ਵੀ ਅਸੀਂ ਕਹਿੰਦੇ ਚਲੋ ਪੰਜ ਪੰਜ ਕੁ ਨਗ ਪਾਈਏ ਵੀਡੀਓ 'ਚ, ਪਰ ਪੰਜ ਦਿਨ ਨਾਲੋਂ ਨਾਲ ਡੰਗਰ ਸੇਲ ਹੋਈ ਜਾਂਦੇ।
ਹਾਂਜੀ ਹਾਂਜੀ। ਠੀਕ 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 ਹੈ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਝੋਟੀ ਤੋਂ ਪਹਿਲਾਂ, ਡਿਟੇਲ ਦੱਸੀਏ ਵੀਰਾਂ ਨੂੰ।
ਇਹ ਇਹ ਭਾਜੀ ਪਹਿਲਾ ਸੂਆ ਸੂਈ ਜੇ ਝੋਟੀ, ਤੇ ਬਾਕੀ ਕੋਈ ਆਪ ਦੀ ਨਿਗਾਹ ਨਾਲ ਵੇਖ ਲੇ, ਪਿਓਰ ਮੋਹਰਾਂ 'ਚ ਜੇ ਝੋਟੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਬੰਦਿਆਂ ਦੇ ਕਹਿਣ ਮੁਤਾਬਕ ਵੀ ਹਰਿਆਣੇ ਮਈਆਂ ਝੋਟੀਆਂ ਹੀ ਮਗਰ ਆਈਆਂ, ਉਹਨਾਂ ਪਾਲੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਗਰ ਸੀਮਨ ਵੀ ਉਹਨਾਂ ਜਿਹੜਾ ਦੋਵੇਂ ਮਈਆਂ ਇੱਕ ਇੱਕ ਕਰਵਾਈਆਂ ਵਾਂ।
ਅੱਛਾ ਜੀ।
ਮਗਰ ਜਿਹੜਾ ਸੀਮਨ ਆ ਉਹ ਵੀ ਉਹਨਾਂ ਜੁਗਰਾਜ ਨਾ ਮਾਲੀ ਜਿਹੜਾ ਉਹਦਾ ਭਰਿਆ ਜੇ।
ਹਾਂਜੀ ਹਾਂਜੀ।
ਇੱਕ ਮੈਂ ਮਗਰ ਕੱਟੀ ਆ, ਉਹ ਸੂਈ ਜੇ ਪੰਜਾਂ ਕੁ ਦਿਨਾਂ ਦੇ ਮਹੀਨੇ ਦੀ, ਤੇ ਇੱਕ ਡੇਢ ਮਹੀਨੇ ਸੂਈ ਆ, ਉਹਦੇ ਮਗਰ ਕੱਟਾ ਜੀ।
ਅੱਛਾ ਜੀ। ਅੱਛਾ ਜੀ। ਜਿਹੜੀ ਮੱਝ ਆਪਾਂ ਪਹਿਲੇ ਨੰਬਰ ਤੇ ਵਿਖਾਉਣੀ, ਇਹਦੇ ਮਗਰ ਬੱਚਾ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਆਹ ਕੱਟਾ ਹੋਇਆ ਨਾ?
ਹਾਂਜੀ ਹਾਂਜੀ, ਆਹ ਕੱਟਾ ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਮੱਝ 2 ਨੰਬਰ ਤੇ ਵਿਖਾਵਾਂਗੇ, ਉਹਦੇ ਮਗਰ ਆਹ ਦੋਸਤੋ ਕੱਟੀ ਹੈ।
ਉਹਦੇ ਮਗਰ ਆਹ ਕੱਟੀ ਆ ਜੀ। ਹਾਂਜੀ ਹਾਂਜੀ, ਇਹ ਡੇਢ ਦੀ ਆ, ਉਹ ਪੰਜਾਂ ਕੁ ਦਿਨਾਂ ਦੀ ਸੂਈ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ
ਤੇ ਇਹਨੂੰ ਵੀਰ ਸੂਈ ਨੂੰ ਤਕਰੀਬਨ 1.5 ਮਹੀਨਾ ਤੋਂ ਦੱਸਿਆ ਹੋ ਗਿਆ ਨਾ?
ਹਾਂਜੀ ਹਾਂਜੀ, ਹੋ ਗਿਆ ਜੀ।
ਠੀਕ ਹੈ ਜੀ। ਹੁਣ ਜਿਹੜਾ ਮੌਕੇ ਦਾ ਦੁੱਧ ਹੈ ਕਿੰਨਾ ਤਿਆਰ ਹੈ?
ਹਾਂਜੀ ਭਾਜੀ ਦੱਸਾਂ, ਸੇਵਾ ਹੈ ਉਹਨਾਂ ਦੀ ਪੱਠਿਆਂ ਪੁੱਠਿਆਂ ਦੀ।
ਹਾਂ,
ਦੁੱਧ ਹੁਣ ਆਪਾਂ ਝੂਠ ਨਹੀਂ ਮਾਰਨਾ, ਦੁੱਧ ਕਹਿਣ ਨੂੰ ਭਾਵੇਂ 8-7 ਲੀਟਰ ਦੁੱਧ ਹੋਊਗਾ ਮੈਂ ਥੱਲੇ ਪੱਕਾ।
7 ਲੀਟਰ ਪੱਕਾ ਜਿਹੜਾ ਚਵਾ ਦੇਣਾ ਆਪਾਂ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਦਾ ਬਾਕੀ ਉਹਨਾਂ ਸੇਵਾ ਕੀਤੀ ਉਦਾਂ ਦੇ ਉਹਨਾਂ ਵੱਟ ਲਏ ਆ, ਤੇ ਆਪਾਂ ਵੀ ਦੁੱਧ ਦੇ ਮੁਤਾਬਿਕ ਹੀ ਮੁੱਲ ਕਰਨਾ, ਆਪਾਂ ਕੋਈ ਇਹਨਾਂ ਦਾ ਇਹ ਨਹੀਂ ਵੀ ਲੱਖ ਸਵਾ ਲੱਖ ਮੰਗੀ।
ਹਾਂਜੀ ਹਾਂਜੀ। ਠੀਕ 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 ਹੈ।
ਮੈਂ ਵੱਡੀ ਆ, ਜੇ ਕੋਈ ਚਲੋ ਆਪਾਂ ਜਿੰਨਾ ਮੁੱਲ ਕਰਨਾ ਨਾ, ਜੇ ਕੋਈ ਮੈਂ ਸਾਂਭ ਵੀ ਲਵੇ ਨਾ, ਤੇ 10,000 ਦਾ ਮਗਰ ਕੱਟਾ, ਜਦੋਂ ਮਰਜ਼ੀ ਕੋਈ ਵੇਚ ਲਏ, ਤੇ ਮੈਂ ਤੋਕੜ ਗੱਭਣ ਵਿਕਦੀ ਫੇਰ ਭਾਜੀ, ਤੇ ਗਾਂ ਤੇ ਮੈਂ ਹੀ ਰੁਪਈਆਂ ਦੀ ਆ ਜੇ ਕੋਈ ਸਾਂਭ ਲਏ।
ਹਾਂ, ਬਾਕੀ ਆ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਆਓ ਭਾਈ।
ਕੱਢੀਏ ਵੀਰ ਬਾਹਰ ਨੂੰ।
ਲਓ ਦੋਸਤੋ, ਸੂਆ ਪਹਿਲਾ ਸੂਈ ਹੈ ਵੀਰ ਕਹਿੰਦਾ। ਬਾਕੀ ਦੋਸਤੋ ਬਿਲਕੁਲ ਪਤਲੀ ਚਮੜੀ ਹੈ, ਸਿੰਗਲ ਹੱਡੀ ਦੀ ਮੱਝ ਹੈ।
ਹਾਂਜੀ, ਬਾਕੀ ਤੁਸੀਂ ਮੇਰੇ ਕੱਦ ਮੁਤਾਬਕ,
ਚੈੱਕ ਤੁਸੀਂ ਕਰ ਸਕਦੇ ਹੋ ਕੱਦ ਕਾਠ ਮੈਂਹ ਦਾ ਦੋਸਤੋ ਵੀਡੀਓ ਦੇ ਵਿੱਚ ਹਰ ਇੱਕ ਚੀਜ਼।
ਮੇਰੇ ਕੱਦ ਮੁਤਾਬਕ ਵੇਖ ਲਓ ਜੀ, ਮੈਂ ਦੂਜੇ ਬੰਨੇ ਨਹੀਂ ਦੀਦਾ, ਵੱਡੀ ਮੱਝ ਪੂਰੀ।
ਹਾਂਜੀ ਹਾਂਜੀ ਹਾਂਜੀ
ਹਜੇ ਨਾ ਡੰਗਰ ਆਏ ਆ ਸਵੇਰ ਦੇ ਨਵੇਂ ਆਏ ਨਾ, ਪੱਠੇ ਪੁੱਠੇ ਨਹੀਂ ਖਾਦੇ ਡੰਗਰ।
ਹਾਂਜੀ ਹਾਂਜੀ ਇੱਥੇ ਮੜੀ ਡੱਕੀ। ਲਓ ਦੋਸਤੋ, ਕੱਦ ਕਾਠ ਮੈਂਹ ਦਾ ਤੁਸੀਂ ਚੈੱਕ ਕਰ ਸਕਦੇ ਹੋ।
ਪਿਓਰ ਮੋਹਰਾ ਜੀ ਭਾਈ।
ਲੈ ਜਾਓ ਜੀ।
ਹਾਂਜੀ,
ਪਿੱਠ ਪੁੜੇ ਦੀ ਦੋਸਤੋ ਚੌੜਾਈ ਬਹੁਤ ਸੋਹਣੀ ਹੈ ਮੱਝ ਦੀ। ਤਕਰੀਬਨ ਦੋਸਤੋ 7-8 ਕਿਲੋ ਦੁੱਧ ਜਿਹੜਾ ਮੌਕੇ ਦਾ ਹੋਊਗਾ ਤਿਆਰ ਹੁਣ। ਪਸ਼ੂ ਸੂਏ ਸਵਾਇਆ ਤਿੰਨੇ, ਕੋਈ ਵੀਰ ਆਵੇ ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ।
ਚਲੋ ਜੀ, ਆਪਾਂ ਹਰ ਵੀਡੀਓ ਚਾਹੁੰਦੇ ਆ, ਸਾਡਾ ਨਾ ਚਾਰ ਪਿਆ ਵਾ ਤੇ ਡੰਗਰ ਖਾਂਦੇ ਆ ਸ਼ਟਾਲਾ ਸ਼ਟੂਲਾ ਥੋੜਾ ਜਿਹਾ ਕਰਦੇ ਆ ਜੀ।
ਹਾਂਜੀ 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 ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਮੈਂ ਕੱਦ ਬੁੱਤ ਵਾਲੀ ਆ ਜੀ।
ਬਾਕੀ ਵੀਰ ਜੀ ਤੁਸੀਂ ਚੁਆਈ ਦੀ ਕੀਤੀ ਹੋਣੀ ਹੈ ਇੱਕ ਦੋ,
ਹਾਂਜੀ, ਚਵਾਈਆਂ ਭਾਜੀ ਆਪਾਂ ਦੋ ਕੀਤੀਆਂ, ਵਧੀਆ ਭਾਜੀ, ਚੋਣ ਬਰਾਬਰ ਹੈ ਜੀ।
ਚਾਰੇ ਥਣਾਂ ਧਾਰਾਂ ਪੂਰੀਆਂ ਬਰਾਬਰ ਆਉਂਦੀਆਂ। ਠੀਕ ਹੈ ਜੀ। ਕੋਈ ਭੂਰ ਛੱਟਾ, ਕੋਈ ਥਣਾਂ ਦੀ ਵਾਧ ਘੱਟ ਹੋਵੇ?
ਬਾਕੀ ਭਾਜੀ ਕੋਈ ਚੋ ਕੇ ਲਵੇ, ਕੋਈ ਨਹੀਂ ਜੀ, ਆਪਾਂ ਨੇ ਇਸ ਗੱਲ ਦਾ ਨਹੀਂ ਕੋਈ, ਕੋਈ ਭਾਵੇਂ ਆਪਣੇ ਘਰੇ ਆਵੇ ਚੋ ਕੇ ਖੜੇ।
ਹਾਂ, ਠੀਕ ਹੈ ਜੀ।
ਹਾਂਜੀ, ਮੁੱਲ ਭਾਜੀ ਆਪਾਂ ਇਹਦਾ ਕੋਈ 75 ਨਹੀਂ ਜੇ ਕਰਨਾ ਤੇ 79 85 ਕਰਨਾ।
ਮੁੱਲ ਕੀ ਕਰਨਾ? ਹਾਂਜੀ।
ਮੁੱਲ ਇਹਦਾ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ, ਕਰਾਂਗੇ 70।
ਅੱਛਾ ਜੀ।
70 ਮੁੱਲ ਕੋਈ ਜ਼ਿਆਦਾ ਨਹੀਂ, ਵੱਡੀ ਆ ਮੈਂ ਪੂਰੀ।
ਹਾਂਜੀ ਹਾਂਜੀ।
ਤੇ ਜੋ ਮਰਜ਼ੀ ਚਲੋ 66,000 ਦੀ ਦਵਾਂਗੇ ਪੂਰੇ।
66,000 ਚ ਕਿੰਨਾ ਮਾਨਤਾ ਦਾ?
ਮਾਣ ਤਾਣ ਆਪਾਂ ਵੀਡੀਓ 'ਚ ਕਰ ਦੇਣਾ ਜੀ ਹਰ ਵਾਰੀ।
ਹਾਂ, ਵੀਡੀਓ 'ਚ ਕਰ ਦਿੰਦੇ।
65,000 ਪੂਰੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ।
ਕਿਉਂਕਿ ਵੀਡੀਓ ਦੇ ਵਿੱਚ ਮਾਨਤਾਨ ਕੀਤਾ ਹੋਣਾ ਤੇ ਅਗਲੇ ਵੀਰ ਨੂੰ ਝਾਕ ਨਿਬੜੀ, ਕਿਉਂਕਿ ਕਈ ਫਿਰ।
ਹਾਂਜੀ ਹਾਂਜੀ, ਬਾਕੀ ਭਾਜੀ ਦੱਸਾਂ ਗੱਲ ਕੀ ਆ, ਮਈਆਂ ਛੋਟੀਆਂ ਛੋਟੀਆਂ ਦਾ 70 75 ਆਮ ਮੁੱਲ ਲਿਆ ਹੋਇਆ, ਤੇ ਚਲੋ ਵੱਡੀ ਮੈਂ ਆ, ਜੇ ਕੋਈ ਸਾਂਭ ਲੇ ਤਾਂ ਲੈਣ ਵਾਲੇ ਨੂੰ ਵੀ ਕੋਈ ਇਹਦੇ ਵਿੱਚੋਂ ਜ਼ਿਆਦਾ ਵਾਟਾ ਨਹੀਂ ਲੱਗਣਾ, ਕਿਉਂਕਿ ਮਗਰ ਕੱਟਾ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ, ਜੇ ਅਗਲਾ ਪਾਲ ਲੇ ਨਾ ਪਾਲਿਆ ਜਾਂਦਾ ਤੇ ਫੇਰ ਪੈਸਿਆਂ ਦਾ, ਤੇ ਇੱਕ ਸੀਮਨ ਵੀ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਠੀਕ ਹੈ ਜੀ। ਹਾਂਜੀ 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 ਹਾਂਜੀ, ਇਹ ਤੇ ਗੱਲ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, 65,000 ਰੁਪਈਆ ਮੌਕੇ ਦਾ ਜਿਹੜਾ ਰੱਖਿਆ ਗਿਆ ਡਿਮਾਂਡ, ਤੇ 65,000 ਚ ਦੋਸਤੋ ਕੋਈ ਛੋਟ ਛਾਪ ਹੋਣਾ ਜੀ, ਕੋਈ 100-200 ਰੁਪਈਆ ਕੋਈ ਜ਼ਿਆਦਾ ਵੀਰ ਇਹ ਨਾ ਗੱਲ ਕਰੇ ਕਿ 1000 ਜਾਂ 2000 ਦਾ ਮਾਨਤਾਨ ਹੋਊਗਾ, ਇਹਨਾਂ ਨਹੀਂ।
ਚਲੋ ਕੋਈ ਨਹੀਂ ਕਰ ਦਾਂਗੇ ਜੀ ਮਾਣ ਤਾਣ, ਕੋ ਫੋਨ ਲਾ ਦੇ, ਆਪਾਂ ਪੱਕੀ ਗੰਢ ਨਹੀਂ ਬੰਨਦੇ ਆਪਣੇ, ਤੁਹਾਨੂੰ ਪਤਾ ਆਦਤ ਦਾ ਪਤਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ ਜੀ, ਆਪਾਂ ਨਹੀਂ ਜ਼ਿਆਦਾ ਗੱਲ ਕਰਦੇ, ਆਪਾਂ ਨੇ ਚਲੋ ਮਾਲ ਵਿਕਦਾ ਜਾਵੇ ਆਈ ਜਾਵੇ।
ਸਾਨੂੰ ਪਹਿਲਾਂ ਹੋਰੀ ਝੰਡੀ ਦੇ ਦਿਆ ਕਰੋ ਵੀ ਮਾਨਤਾਨ ਜੀ। ਅੱਛਾ ਜੀ, ਠੀਕ ਹੈ ਜੀ। 2 ਨੰਬਰ ਤੇ ਦੱਸੀਏ ਡਿਟੇਲ ਵੀ।
ਭਾਜੀ ਇਹ ਸੂਈ ਜੇ ਦੂਜਾ ਸੂਆ, ਬਾਕੀ ਕੋਈ ਗੈਸ ਕਰ ਲੇ, ਮੈਂ ਥੋੜੀ ਜਿਹੀ ਲਿੱਸੀ ਆ, ਇੱਕੇ ਘਰੋਂ ਹੀ ਆਈਆਂ ਦੋਵੇਂ ਮਈਆਂ, ਕੋਈ ਸਾਂਭੀਆਂ ਸੁਮੀਆਂ ਨਹੀਂ ਬੰਦਿਆਂ ਨੇ ਜ਼ਿਆਦਾ, ਪੱਠਿਆਂ ਪੁੱਠਿਆਂ ਦੇ ਜਾਂਦੇ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੀ?
ਇਹਨੂੰ ਭਾਈ ਸੂਈ ਨੂੰ ਕੋਈ 25 ਕੁ ਦਿਨ ਹੋਏ ਜੀ।
25 ਦਿਨ ਹੋਏ ਇਹਦੇ ਮਗਰ ਆ ਕੱਟੀ ਹੈ ਦੋਸਤੋ, ਮੈਂ ਬੱਚੇ ਤੁਹਾਨੂੰ ਪਹਿਲਾਂ ਖਾਤੇ।
ਆ ਸਾਹਮਣੇ ਆ ਕੱਟੀ, ਭਾਵੇਂ ਕੋਈ ਆਪਦਾ ਜਿੰਨਾ ਮਰਜ਼ੀ ਲਾ ਲੇ। ਇਹ ਕੱਟੀ ਜਿਹੜੀ ਆ ਇਹ ਵੀ ਜੁਗਰਾਜ ਦਾ ਹੀ ਆ ਟੀਕਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਨਾ ਵੇ ਕੱਟੀ ਤੁਹਾਨੂੰ ਦਿਖਾਉਣਾ ਹੁਣ, ਇਹ ਹਿਸਾਬ ਨਾਲ ਵੇਖੋ ਵੀ ਇਹ ਨਾ ਆ ਵੇਖੋ ਵਿਰਲਾਂ ਵਿਰਲਾਂ ਕੱਟੀ ਦੀਆਂ ਕਿੱਦਾਂ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਹਾਂਜੀ, ਚਲੋ ਜੇ ਕੋਈ ਪਾਲ ਲੂ ਨਾ, ਥੜੀ ਥੁੜੀ ਚੰਗੀ ਆ ਨਾ, ਸਾਂਭੀ ਚੰਗੀ ਆ।
ਹਾਂਜੀ ਹਾਂ, ਠੀਕ ਹੈ ਜੀ,
ਉਹ ਬਾਪੂ ਕਹਿੰਦਾ ਵੀ ਮੈਂ ਨਾ ਦੁੱਧ ਛੱਡ ਦਿੰਦਾ ਜਿੰਨਾ ਚਲੋ ਆਪਾਂ ਘਰੇ ਵਰਤਣ ਵਰਤਣ ਜੋਗਾ, ਬਾਕੀ ਕਹਿੰਦਾ ਬੱਚਿਆਂ ਨੂੰ ਹੀ ਛੱਡ ਛੱਡਿਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਪਿੱਠ ਬੜਾ ਮੈਂਹ ਦਾ ਬਹੁਤ ਸੋਹਣਾ ਵੇਖੋ ਜੀ, ਬਿਲਕੁਲ ਸਿੰਗਲ ਹੱਡੀ ਹੈ ਜੀ।
ਇਹਦੇ ਥੱਲੇ ਭਾਜੀ ਬੱਚੇ ਸਣੇ 9 ਲੀਟਰ ਹੋਊਗਾ।
ਅੱਛਾ, ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਤੇ ਉਹ ਭਾਵੇਂ ਪੱਕਾ ਕੋ ਹੱਥ ਲਾ ਲੇ ਉਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੋਰੀਏ ਵੀਰ ਬਾਹਰ ਕੱਢੀਏ।
25 ਦਿਨ ਦਾ ਦੋਸਤੋ ਟਾਈਮ ਹੋ ਗਿਆ ਸੂਈ ਨੂੰ ਇਹਨੂੰ, ਤੇ ਸੂਆ ਕੋਈ ਵੀਰ ਦੂਜਾ ਵੀਰ ਆਂਦਾ ਦੱਸਦਾ ਵਾ, ਤੇ ਵੈਸੇ ਦੋਸਤੋ ਤੁਸੀਂ ਆਪਣੀ ਨਿਰਖ ਪਰਖ ਕਰ ਲੈਣੀ। ਕੱਦ ਕਾਠ ਮੈਂਹ ਦਾ ਦੋਸਤੋ ਬਹੁਤ ਵੱਡਾ, ਪੂਰੇ ਲੈਂਥ, ਪਿੱਠ ਪੁੜੇ ਦੀ ਚੜਾਈ ਦੋਸਤੋ ਕਰ ਲਓ ਚੈੱਕ।
ਤੁਹਾਨੂੰ ਦੱਸਿਆ ਭਾਜੀ ਮਈਆਂ ਦੋਵੇਂ ਉਧਰ ਦੀਆਂ, ਸਿਰਫ ਉਹਨਾਂ ਸਾਂਭੇ ਨਹੀਂ ਡੰਗਰ।
ਠੀਕ ਹੈ ਜੀ।
ਹਾਂਜੀ, ਹੁਣ ਇਹੋ ਮੈਂ ਰਾਜੀ ਹੋਵੇ ਤੇ ਜਿੰਨੇ ਮਰਜ਼ੀ ਪੈਸੇ ਮੰਗੀ ਜਾਈਏ, ਪਰ ਆਪਾਂ ਮੰਗਣਾ ਹੁਣ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਪਿੱਠ ਪੁੜੇ ਦੀ ਚੜਾਈ ਬਹੁਤ ਸੋਹਣੀ ਹੈ।
ਚੱਲ ਬਤਾ।
ਤੀਜੇ ਨੰਬਰ ਤੇ ਦੋਸਤੋ ਮੀਣੀ ਝੋਟੀ ਹੋਊਗੀ, ਇਹਦਾ ਮੁੱਲ ਪੁੱਛ ਕੇ ਆਪਾਂ ਫੇਰ ਡਿਟੇਲ ਆਪਾਂ ਮੀਣੀ ਝੋਟੀ ਦੀ ਪੁੱਛਾਂਗੇ।
ਚੱਡੇ ਚੁੱਡੇ ਦੀ ਭਾਜੀ ਬਹੁਤ ਚੰਗੀ ਜੇ ਮੱਝ।
ਲਓ ਦੋਸਤੋ ਕਰੋ ਚੈੱਕ ਜੀ ਵਿਰਲ ਦੋਸਤੋ ਕਰੋ ਚੈੱਕ।
ਚਵਾਈ ਬਹੁਤ ਚੰਗੀ, ਭਾਵੇਂ ਕੋਈ ਭੈਣ ਜਿੱਦਾਂ ਮਰਜ਼ੀ, ਕੋਈ ਕਿਸੇ ਵੇਲੇ ਘਰੇ ਮੰਨ ਲਓ ਕੋਈ ਜਨਾਨੀਆਂ ਵੀ ਚਾਹੁੰਦੀਆਂ, ਜਿੱਦਾਂ ਮਰਜ਼ੀ ਚੋਵੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
9 ਲੀਟਰ ਦੁੱਧ ਵੀਰ ਹੁਣ ਮੌਕੇ ਤੇ ਤਿਆਰ ਹੋਇਆ?
ਭਾਜੀ 9, ਪਰ ਆਪਾਂ 8 ਆਨੇ ਆ, ਕਿਉਂਕਿ ਥੋੜਾ ਜਿਹਾ ਮਈਆਂ ਚਾਰ ਚੂਰ ਨਹੀਂ ਖਾਂਦੀਆਂ ਆ, ਪੱਠੇ ਪੁੱਠੇ ਖਾਂਦੀਆਂ ਆਈਆਂ, ਕਰ ਜਾਂਦਾ ਡੰਗਰ।
8 ਲੀਟਰ ਹੋ ਗਿਆ ਨਾ। ਠੀਕ ਹੈ, ਠੀਕ ਠੀਕ ਹੈ। ਉਹ ਕਈਆਂ ਫਿਰ ਪੱਠਿਆਂ ਤੋਂ ਘੱਟ ਜਾਂਦੇ। ਹਾਂ ਠੀਕ।
ਹਾਂਜੀ।
ਕੀ ਮੁੱਲ ਕਰਨਾ ਹੈ?
ਮੁੱਲ ਭਾਜੀ ਹਜੇ ਤੇ ਜੇ ਆਪਣਾ ਤਾਂ ਮੈਂ ਦਿਹਾੜੀ ਰਹਿ ਗਈ ਤੇ ਫਿਰ ਮੁੱਲ ਆਪਾਂ ਵੱਧ ਕਰਾਂਗੇ।
ਹਾਂਜੀ। ਹਾਂਜੀ।
ਹਜੇ ਮੁੱਲ ਆਪਾਂ ਚਲੋ ਮੈਂ ਰਾਜੀ ਇਹ ਥੋੜੀ ਜੀ ਹੈਗੀ ਆ, ਫਰਕ ਹੈਗਾ, ਤੇ ਇਸ ਹਿਸਾਬ ਨਾਲ ਚਲੋ ਆਪਾਂ ਮੁੱਲ ਇਹਦਾ ਵੀ ਆਪਾਂ 70 ਕਰਦੇ ਜੀ, ਤੇ ਦੇਣੀ ਇਹ ਵੀ 66 ਦੀ ਆ, 1000 ਛੱਡ ਦਾਂਗੇ 65 ਦੀ ਦੇ ਦਾਂਗੇ।
ਇਹ ਥੋੜਾ ਲਿੱਸਾ, ਹਾਂ ਫਰਕ ਹੈਗਾ। ਅੱਛਾ ਜੀ। ਅੱਛਾ, ਯਾਨੀ ਕਿ ਦੋਵਾਂ ਦੇ 65 65, 1 ਲੱਖ 30 ਹਜ਼ਾਰ ਦੀ ਬਣਦਾ।
ਜੇ ਕੋਈ ਜੋੜਾ ਲਊਗਾ ਤੇ ਫਿਰ ਚਲੋ ਹੋਰ ਮਾਨਤਾ ਨਾਲ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਦੋਸਤੋ ਦੋਵਾਂ ਮੱਝਾਂ ਦਾ ਸੇਮ ਹੀ ਬਰਾਬਰ ਹੀ ਆ, ਦੋਵੇਂ ਮੱਝਾਂ ਇੱਕੇ ਘਰੋਂ ਹੀ ਆਈਆਂ ਵਾ ਤੇ ਇੱਕੋ ਜਿਹਾ ਦੋਸਤੋ ਕੱਦ ਕਾਠ ਹੈ ਮੱਝਾਂ ਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਪੂਰੇ ਕੱਦ ਬਹੁਤ ਵੱਡੇ ਆ ਮਹੀਂ ਦੇ।
ਹਾਂਜੀ, ਇਹਦਾ ਵੀ ਦੋਸਤੋ ਪਿੱਠ ਪੁੜੀ ਦੀ ਚੜਾਈ ਚੈੱਕ ਕਰ ਲਓ, ਤੇ ਇਹ ਵੀ ਦੋਸਤੋ ਮੈਂਹ ਚੰਗੀ, ਚਲੋ ਜਿੰਨੀ ਕੁ ਕਿਸੇ ਵੀਰ ਨੇ ਸਾਂਭੀ ਆ ਪੂਰੀ ਰਾਜੀ ਆ ਉਸ ਹਿਸਾਬ ਦੇ ਨਾਲ।
ਹਾਂਜੀ। ਭਾਜੀ ਇੱਕ ਤੀਹ ਬਾਨਾ ਦੋਵਾਂ ਦਾ, ਜੇ ਕੋਈ 2 3 3 ਮਹੀਨੇ ਆ ਸੂਆ ਪੀ ਲੂਗਾ ਨਾ, ਤੇ 10-10 ਹਜ਼ਾਰ ਦੇ 15 15 ਦੇ ਬੱਚੇ ਹੀ ਆ ਮਗਰ, ਤੇ ਮਹੀਆਂ ਲੱਖ 'ਚ ਹੀ ਰਹਿ ਜਾਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਨਾਲ ਬੱਧੀ ਮੱਝ ਹੈ ਵੀਰ, ਥੋੜੀ ਜਿਹੀ ਦਰਮਿਆਨੇ ਕੱਦ ਦੀ ਮਿਣੀ ਮੱਝ, ਇਹਦੀ ਡਿਟੇਲ ਦੱਸੀ ਵੀਰਾਂ ਨੂੰ।
ਇਹ ਭਾਜੀ ਮਹੀਨੇ ਦੀ ਸੂਈ ਜੀ ਇੱਕ ਦੀ।
ਸੂਆ ਕਿੰਨਵਾਂ ਸੂਈ ਹੈ?
ਸੂਆ ਭਾਜੀ ਪਹਿਲਾ ਜੀ, ਮੂੰਹ ਚੌਗੀ ਆ, ਕੱਟੀ ਪਲੂਣ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ, ਪਲੂਣ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਆਹ ਕਰੋ ਜੀ ਚੈੱਕ ਦੋਸਤੋ, ਸੂਆ ਪਹਿਲਾ ਸੂਈ, 1 ਮਹੀਨਾ ਟਾਈਮ ਹੋ ਗਿਆ ਸੂਈ ਨੂੰ, ਤੇ ਦੋਸਤੋ ਮੀਣੀ ਝੋਟੀ ਹੈ।
ਹਾਂਜੀ।
ਇਹਦੇ ਵੀਰ ਸਿੰਘ ਵੀਰ ਹਿਲਦੇ ਆ ਕਿ ਨਹੀਂ ਸਿੰਘ ਹਿਲਦੇ?
ਮੀਣੀ ਆ ਜੀ ਪਿਓਰ। ਨਹੀਂ, ਸਿੰਗ ਨਹੀਂ ਜੀ ਹਿਲਦੀ, ਸਿੰਘ ਨਹੀਂ ਹਿਲਦੀ।
ਅੱਛਾ, ਸਿੰਘ ਨਹੀਂ ਹਿਲਦੇ, ਠੀਕ ਹੈ ਦੋਸਤੋ।
ਨਾ ਨਾ, ਆਪਾਂ ਗਲਤ ਗੱਲ ਨਹੀਂ ਕਰਦੇ।
ਇਹ ਵੀ ਪੂਰੀ ਜੈਡ ਬਲੈਕ ਆ, ਥੋੜੇ ਜਿਹੇ ਵਾਲ ਪੂਛ ਤੇ ਵਾਈਟ ਆ, ਬਾਕੀ ਪੂਰੀ ਜੈਡ ਬਲੈਕ ਆ।
ਹਾਂਜੀ ਹਾਂਜੀ।
ਕੱਦ ਕਾਠ ਮੈਂਹ ਦਾ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਭਾਜੀ ਬੱਚਾ ਨਹੀਂ ਇਹਦਾ ਹੈਗਾ, ਸੂਈ ਨੂੰ ਮਹੀਨਾ ਆਇਆ ਜੀ।
ਅੱਛਾ ਜੀ।
ਇਹਦੇ ਗਾੜੀ ਨਾ ਮਤਲਬ ਵੀ ਜਿੱਦਾਂ ਉਹਨਾਂ ਚਲੋ ਚੋਈ ਆਪਾਂ ਉਦਾਂ ਹੀ ਮੰਨ ਲਓ ਗਾੜੀ ਵੰਡ ਸੁੱਟ ਕੇ ਨਾ ਮਾਸਾ ਆਟਾ ਸੁੱਟ ਕੇ ਤੇ ਧਾਰ ਦੇ ਰਹੀ ਦੀ ਮੂੰਹ ਤੇ ਪਸਮ ਪੈਂਦੀ ਇਸੇ।
ਹਾਂਜੀ। ਅੱਛਾ, ਉਦਾਂ ਹੀ ਮਤਲਬ ਪਹਾੜੇ ਦੇ ਮਿਲ ਪੈਂਦੀ ਭਰਾ।
ਹਾਂਜੀ ਹਾਂਜੀ, ਪਹਾੜੇ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ ਜੀ ਪੁੱਛੀ।
ਅੱਛਾ, ਬੁਸ਼ੀ ਬੁਸ਼ੀ ਕੋਈ ਨਹੀਂ ਪਾਈ? ਕੱਢੀ ਬਾਹਰ ਵੀਰੇ ਨੂੰ।
ਦੁੱਧ ਇਹਦੇ ਥੱਲੇ ਭਾਜੀ 8 ਆ, 7 ਦੀ ਗਾਰੰਟੀ ਦਵਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਦੋਸਤੋ 1 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ, ਤੇ ਪਲੂਣ ਝੋਟੀ ਹੈ।
ਦੁੱਧ 8 ਹੀ ਹੋਊਗਾ ਪੱਕਾ, ਪਰ ਇਹ ਆ ਵੀ ਲੀਟਰ ਖੰਡ ਡੰਗਰ ਘਟ ਜਾਂਦਾ ਆ, ਦੂਜੇ ਥਾਂ ਕੇ ਬਦੋ ਬਦੀ ਕਰ ਜਾਂਦਾ।
ਠੀਕ ਹੈ ਜੀ। ਘਟ ਜਾਂਦਾ ਕੀੜਾ ਹੈ ਨਾ। ਹਾਂ ਠੀਕ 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 ਹੈ।
ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਮੈਂਹ ਦਾ ਕਰ ਲਓ ਚੈੱਕ, ਰਾਜੀ ਆ ਪੂਰੀ ਦੋਸਤੋ ਜਿੰਨੀ ਵੀ ਹੈਗੀ, ਥੋੜਾ ਜਿਹਾ ਦਰਮਿਆਨਾ ਕੱਦ ਆ, ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ।
ਉਹ ਕੱਦ ਹੀ ਨਿੱਕਾ ਜੀ, ਲੜਨ ਤੇ ਕੱਦ ਵਾਲੀਆਂ ਨਾਲ ਦਈ ਆ ਪੂਰਾ ਹਜੇ ਮੌਕੇ ਤੇ।
ਠੀਕ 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 ਹੈ ਜੀ।
ਹਜੇ ਤੇ ਓਨੀ ਬਾਲਟੀ ਇਹ ਭਰਨ ਦਈ ਆ।
ਠੀਕ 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 ਹੈ ਜੀ।
ਹਾਂਜੀ, ਚਲੋ ਹਜੇ ਆਪਣੇ ਕੋਲ ਡੰਗਰ ਆਏ ਨਵੇਂ ਨੇ, 2-4 ਦਿਨ ਰਹਿ ਜਾਣ ਤੇ ਚਲੋ ਭਾਜੀ ਆਪਣਾ ਤਾਂ ਵਧਣੀ ਆ, ਉਹ ਨਹੀਂ ਗੱਲ ਕੋਈ,
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹੈ।
ਉਹ ਨਹੀਂ ਗੱਲ ਕੋਈ। ਬਾਕੀ ਜਿੰਨਾ ਚਿਰ ਅੰਜਲ ਹੋਊਗਾ ਇੱਕ ਜਿਹੜਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ ਭਾਜੀ, ਮਤਲਬ ਦੁੱਧ ਤੁਹਾਡੇ ਕਹਿਣ ਦੇ ਮੁਤਾਬਕ ਹੁਣ ਜਿਹੜਾ ਆਪਾਂ ਦੱਸਿਆ ਵੀ 8-9 ਕਿਲੋ ਹੈਗਾ ਨਾ?
ਭਾਜੀ ਦੁੱਧ 8 ਆ, ਆਪਾਂ 7 ਆਖਾਂਗੇ।
7 ਕਹਿੰਦੇ ਹਨ। ਠੀਕ ਹੈ, ਜਿਹੜਾ ਚੁਆਈ ਵਾਲਾ ਦੁੱਧ ਹੋਊਗਾ।
ਹਾਂਜੀ ਹਾਂਜੀ, ਉਹ ਨਹੀਂ ਗੱਲ ਕੋਈ। ਬਾਕੀ ਚੋਣ ਇੱਕ ਨੰਬਰ ਆ, ਜੇ ਕੋਈ ਸਾਂਭ ਕਰੂਗਾ ਤੇ ਚਲੋ ਜ਼ਿਆਦਾ ਨਹੀਂ ਆਪਾਂ ਤੇ ਚਲੋ 9 ਲੀਟਰ 10 ਦੇਈ ਜਾਊਗੀ, ਲੀਟਰ ਖੰਡ ਵਧ ਹੀ ਜਾਣਾ ਇਹਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹਦਾ ਮੁੱਲ ਵੀਰ ਕੀ ਕਰਨਾ?
ਇਹਦਾ ਮੁੱਲ ਭਾਜੀ ਸਿਰਫ ਛੋਟਾ, ਆਪਾਂ ਲੱਭਣੀਆਂ ਤੇ ਸਾਰੀਆਂ ਛੋਟੇ ਭਾਅ ਦੀਆਂ ਹੀ ਪਰ ਡੰਗਰ ਥੋੜਾ ਜਿਹਾ ਲੱਭਣ ਨਹੀਂ ਡਿਆ ਜੀ, ਬਾਹਰ ਕੰਮ ਜ਼ਿਆਦਾ ਟਾਈਟ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ, ਹੁਣ ਵਾਢੀ ਵੂਢੀ ਲੱਗ ਗਿਆ ਇਹ ਥੋੜਾ ਡੰਗਰ ਹੁਣ ਉਦੋਂ ਵੀ ਵੇਚਣੋਂ ਹਟ ਜਾਣਾ ਜਿਹੜਾ ਕੋਈ ਵੇਚਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਇਹਦੇ ਮੈਂਹ ਦੇ ਹਿਸਾਬ ਨਾਲ ਮੁੱਲ ਕਰੀਏ ਤਾਂ ਜਿੰਨੀ
ਇਹਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ ਨਾ ਤੇ 55 ਕਰਾਂਗੇ।
ਹਾਂ। ਠੀਕ ਹੈ ਜੀ।
ਤੇ ਹਾਂ ਨਾ ਜਿਹੜੀ ਆਪਾਂ ਨਾ ਇਹ ਸਾਰੇ ਵਾਈ ਛੱਡ ਕੇ ਜੋ ਮਰਜ਼ੀ ਆਪਾਂ ਇਹ ਚੋਂ ਲੈਸ ਕਰ ਦੇਣਾ ਸਾਰਾ ਕੁਝ ਵੀ ਉਹਨਾਂ ਮਹੀਆਂ ਤੇ ਆਪਾਂ ਉਸ ਹਿਸਾਬ ਨਾਲ ਕਰ ਲੈਣੀ ਇਹਦਾ ਮੁੱਲ।
ਹਾਂਜੀ ਹਾਂਜੀ ਹਾਂਜੀ।
ਇਹ 52,000 ਦੀ ਦਵਾਂਗੇ, ਹੋਰ ਛੋੜ ਕਰ ਦਾਂਗੇ 1000 ਰੁਪਇਆ, 51 ਪੂਰੇ ਦੇ ਦਾਂਗੇ।
52,000 ਮੈਂ ਨਾ ਪੂਰੇ 50 ਦੀ ਕਰਦੀ।
ਚਲੋ ਪੂਰੇ 50 ਦੀ ਕਰ ਦਾਂਗੇ, ਕੋਈ ਨੀ, ਕੋਈ ਨਹੀਂ ਭਾਜੀ, ਪੂਰੇ 50 ਦੀ ਕਰ ਕੋਈ ਨਹੀਂ,
ਠੀਕ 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 ਹੈ ਜੀ। ਲਓ ਜੀ ਦੋਸਤੋ, ਪੂਰੇ 50,000 ਦੀ ਝੋਟੀ ਮਿਲੂਗੀ, 7 ਕਿਲੋ ਦੁੱਧ ਮੌਕੇ ਦਾ ਤਿਆਰ ਜੀ, ਸੂਆ ਪਹਿਲਾ ਸੂਈ ਹੈ।
ਕੋਈ
ਤਿੰਨੇ ਪਸ਼ੂ ਦੋਸਤੋ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬੇਸ਼ੱਕ ਤਸੱਲੀ ਕਰ ਲਿਆ ਕਰੋ, ਕਿਉਂਕਿ ਦੋਸਤੋ ਤਸੱਲੀ ਕਰਨੀ ਤੁਹਾਡਾ ਜਿਹੜਾ ਫਰਜ਼ ਬਣਦਾ, ਤੁਹਾਡਾ ਹੱਕ ਬਣਦਾ, ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ।
ਪੂਰੇ 50 ਦੀ ਦੇ ਦਾਂਗੇ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕੀਤੀ ਹੈ। ਫੋਨ ਨੰਬਰ ਵੀਰ ਜੀ ਇੱਕ ਵਾਰ ਆਪਣਾ ਫੇਰ ਦੱਸ ਦਿਓ।
ਭਾਜੀ ਫੋਨ ਨੰਬਰ ਹੈਗਾ ਜੀ ਆਪਣਾ 62847 41127।
ਹਾਂਜੀ। ਠੀਕ ਹੈ ਜੀ।
ਬਾਕੀ ਭਾਜੀ ਆਪਾਂ ਹੱਥ ਜੋੜ ਕੇ ਹਰ ਵੀਡੀਓ 'ਚ ਬੇਨਤੀ ਕਰਦੇ ਹਾਂ, ਫਿਰ ਆਪਣੀ ਇਹੋ ਬੇਨਤੀ ਆ ਵੀ ਵੀਡੀਓ ਆਪਣੀ ਪਰਿਵਾਰ ਦੇ ਵਿੱਚ ਬਹਿ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖ ਕੇ ਤੇ ਫਿਰ ਜਿਹੜਾ ਡੰਗਰ ਪਸੰਦ ਆਉਂਦਾ ਫਿਰ ਆਪਾਂ ਨੂੰ ਕੋਈ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।